ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ 1 ਜੂਨ ਨੂੰ punjab ਦੇ ਅੰਤਿਮ ਚਰਨ ਜਿਹੜੀ ਚੋਣ ਪ੍ਰਚਾਰ ਜਿਹੜਾ ਹੋਣਾ ਆ, ਉਹਦਾ ਦੱਸਦੀ ਕਿ ਮਤਦਾਨ ਹੋਣਾ ਹੈ। ਉਹਦਾ ਦੱਸਦੀ ਕਿ ਫਿਲਹਾਲ 23 ਦਿਨ ਰਹਿ ਗਏ, ਜਿਹਦੇ ਵਿੱਚ 23 ਦਿਨਾਂ ਵਿੱਚ ਸਾਰੀ ਸਿਆਸੀ ਪਾਰਟੀਆਂ ਨੇ ਆਪਣਾ ਦਮਖਮ ਲਗਾਉਣਾ ਸ਼ੁਰੂ ਕਰਤਾ ਹੈ ਤੇ ਇਸ ਦੇ ਨਾਲ ਹੀ ਸਿਆਸੀ ਪਾਰਟੀਆਂ ਨੇ ਇੱਕ ਦੂਜੇ ਸਿਆਸੀ ਪਾਰਟੀ ਤਿੱਖੇ ਪ੍ਰਹਾਰ ਕਰਨੇ ਵੀ ਸ਼ੁਰੂ ਕਰਦੇ ਆ। ਗੱਲ ਕਰਦੇ ਹਾਂ ਲੁਧਿਆਣਾ ਤੇ। ਲੁਧਿਆਣਾ ਤੋਂ BJP ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਅਤੇ Raja Warring ਦੀ ਬਹੁਤ ਵੱਡੀ ਟੱਕਰ ਮੰਨੀ ਜਾ ਰਹੀ, ਤਾਂ ਲੁਧਿਆਣਾ ਦੀ ਹੀ ਸੀਟ ਨੂੰ ਹੌਟ ਸੀਟ ਮੰਨਿਆ ਜਾ ਰਿਹਾ। ਤੋ ਇਸ ਦੇ ਨਾਲ ਹੀ ਆਉਣ ਵਾਲੇ ਸਮੇਂ ਦੇ ਵਿੱਚ BJP ਦੀ ਜਿਹੜੀ ਕੀ ਰਣਨੀਤੀ ਰਹੂਗੀ, ਇਹਨਾਂ ਸਾਰੀ ਚਰਚਾ ਦੀ ਗੱਲਬਾਤ ਕਰਦੇ ਹਾਂ। ਮੇਰੇ ਨਾਲ ਮੌਜੂਦ ਹੈ ਸਾਬਕਾ ਕੇਂਦਰੀ ਮੰਤਰੀ Vijay Sampla ਤੇ ਜ਼ਿਲ੍ਹਾ ਲੁਧਿਆਣਾ ਦੇ ਚੁਣਾਵ ਪ੍ਰਭਾਰੀ। ਸਰ, ਕਿਸ ਤਰ੍ਹਾਂ ਦੇਖਦੇ ਹੋ, ਸਿਰਫ 23 ਦਿਨ ਰਹਿ ਗਏ ਆ ਔਰ ਕਿਸ ਤਰ੍ਹਾਂ ਦੀ BJP ਦੀ ਅੱਗੇ ਸਿਨੈਰੀਓ ਰਹੂਗਾ ਅੱਗੇ 23 ਦਿਨਾਂ ਦੇ ਵਿੱਚ?
ਦੇਖੋ, ਤੁਸੀਂ ਦੇਖ ਰਹੇ ਹੋ ਕਿ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਕਦੀ 20% ਦੀ ਪਾਰਟੀ ਸੀ, ਅੱਜ ਤੁਸੀਂ ਦੇਖ ਰਹੇ ਹੋ ਕਿ ਪਾਰਟੀ ਦਾ ਗ੍ਰਾਫ ਜਿਹੜਾ ਦਿਨ ਬ ਦਿਨ ਅੱਗੇ ਵੱਧਦਾ ਜਾ ਰਿਹਾ। ਲੁਧਿਆਣਾ 'ਚ ਜਿੱਥੇ ਅਸੀਂ ਕਦੀ ਜਿਹੜਾ ਚੁਣਾਵ ਨਹੀਂ ਸੀ ਲੜਿਆ, ਔਰ ਅੱਜ ਜਿਹੜਾ ਪ੍ਰਮੁੱਖ ਪਾਰਟੀ ਦੇ ਰੂਪ ਦੇ ਵਿੱਚ ਅਸੀਂ ਮੁੱਖ ਪਾਰਟੀ ਦੇ ਵਿੱਚ ਜਿਹੜਾ ਉਹਦੇ ਜਿਹੜੇ ਚੁਣਾਵ 'ਚ ਲੜ ਰਹੇ ਹਾਂ, ਔਰ ਪ੍ਰਮੁੱਖ ਭੂਮਿਕਾ ਜਿਹੜੀ ਭਾਰਤੀ ਜਨਤਾ ਪਾਰਟੀ ਦੀ, ਇਹਦੇ ਤੋਂ ਹੀ ਤੁਹਾਨੂੰ ਪਤਾ ਲੱਗ ਜਾਂਦਾ ਕਿ ਕਿੰਨਾ ਅਸੀਂ ਅੱਗੇ ਵਧ ਰਹੇ ਹਾਂ ਔਰ ਕੀ ਭਾਰਤੀ ਜਨਤਾ ਪਾਰਟੀ ਦਾ ਅਕਸ਼ ਅੱਗੇ ਕਿਸ ਤਰੀਕੇ ਨਾਲ ਵਧ ਰਿਹਾ, ਇਹ ਸਾਰਾ ਕੁਛ ਅਸੀਂ ਸਾਹਮਣੇ ਦੇਖ ਰਹੇ ਹਾਂ। ਸੋ ਲੋਕ ਜਿਹੜੇ ਆ ਮੋਦੀ ਜੀ ਦੀਆਂ ਜਿਹੜੀਆਂ ਕਾਰਗੁਜ਼ਾਰੀਆਂ ਨੂੰ, ਉਹ ਚਾਹੇ ਕਿਸਾਨਾਂ ਪ੍ਰਤੀ ਹੋਣ, ਚਾਹੇ ਅਨੁਸੂਚਿਤ ਜਾਤੀ ਵਰਗ ਦੇ ਲਈ ਹੋਵੇ, ਚਾਹੇ ਉਹ OBC ਵਰਗ ਦੇ ਲਈ ਹੋਵੇ, ਚਾਹੇ ਉਹ ਮਹਿਲਾਵਾਂ ਦੇ ਲਈ ਹੋਵੇ, ਮਜ਼ਦੂਰਾਂ ਦੇ ਲਈ ਹੋਵੇ, ਹਰ ਵਰਗ ਦੀ ਜਿਹੜੀ ਉਹ ਗੱਲ ਕਰਦੇ ਨੇ। ਔਰ ਹਰ ਵਰਗ ਪਿਛਲੇ 10 ਸਾਲਾਂ 'ਚ ਉਹਨਾਂ ਕੋਲ ਜਿਹੜੀ ਅਚੀਵਮੈਂਟ ਦੀ ਅਸੀਂ ਜਿਹੜੀ ਪਿੱਛੇ ਜਿਹੇ ਅਸੀਂ ਪ੍ਰੈਸ ਕਾਨਫਰੰਸ ਵੀ ਕਰਕੇ ਗਏ ਸੀ, ਔਰ ਆਉਣ ਵਾਲੇ ਜਿਹੜੇ ਸਮਾਂ ਆ ਉਹਦੇ ਵਿੱਚ ਅਸੀਂ ਇੱਕ ਵਿਜ਼ਨ ਜਿਹੜਾ ਸੰਕਲਪ ਪੱਤਰ ਵੀ ਜਾਰੀ ਕੀਤਾ ਸੀ, ਉਹਦੇ 'ਚ ਵੀ ਸਾਰਿਆਂ ਨੂੰ ਮੁੱਖ ਰੱਖ ਕੇ ਕੀਤਾ ਗਿਆ ਸੀ। ਸੋ ਔਰ ਸਾਰਿਆਂ ਦੇ ਇੱਕ ਗਿਆਨ ਦਾ ਜਿਹੜਾ ਤੁਸੀਂ ਸ਼ਬਦ ਜਿਹੜਾ ਆ, ਉਹਦੇ 'ਚ ਗ੍ਰਾਮੀਣ ਯੁਵਾ ਔਰ ਜਿਹੜਾ ਆ ਅੰਨਦਾਤਾ ਔਰ ਨਾਰੀ ਸ਼ਕਤੀ ਜਿਹੜੀ ਸੀ, ਅਸੀਂ ਉਹਦੀ ਗੱਲ ਕੀਤੀ ਸੀ।
ਗਿਆਨ ਦੀ ਗੱਲ ਕੀਤੀ ਸਿਸਟਮ ਦੇ ਵਿੱਚ ਨਾਰੀ ਸ਼ਕਤੀ, ਹਾਂਜੀ।
ਸੋ ਇਹ ਅਗਰ ਕਿਸੇ ਪਾਸੇ ਸਰਵਾਂਗੀਣ ਕਿਸੇ ਦੇਸ਼ ਦੇ ਵਿਕਾਸ ਦੇ ਲਈ ਕੰਮ ਦੀ ਗੱਲ ਕਰਨੀ ਤੇ ਇਸ ਗਿਆਨ ਦੇ ਵਿੱਚ ਹੀ ਸਾਰਾ ਕੁਝ ਛੁਪਿਆ ਹੈ। ਔਰ ਇਸ ਕਰਕੇ ਲੋਕ ਜਿਹੜੇ ਆ ਉਹ ਅੱਜ ਭਾਰਤੀ ਜਨਤਾ ਪਾਰਟੀ ਵੱਲ ਆਕਰਸ਼ਿਤ ਹੋ ਗਏ ਔਰ ਉਹ ਆਕਰਸ਼ਿਤ ਹੋ ਰਹੇ ਆ, ਔਰ ਦਿਨ ਬ ਦਿਨ ਤੁਸੀਂ ਦੇਖ ਰਹੇ ਹੋ ਕਿ ਲੋਕ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਰਹੇ ਨੇ ਔਰ ਵੱਡੇ ਵੱਡੇ ਲੀਡਰ ਸ਼ਾਮਲ ਹੋ ਰਹੇ ਨੇ। ਉਹਦਾ ਮਤਲਬ ਇਹ ਸਮਝ ਆਉਂਦਾ ਹੈ ਕਿ ਲੋਕਾਂ ਦੇ ਵਿੱਚ ਹੁਣ ਵਿਸ਼ਵਾਸ ਅਗਰ ਕਿਤੇ ਹੈ ਤੇ ਮੋਦੀ ਜੀ ਦੇ ਉੱਤੇ, ਔਰ ਮੋਦੀ ਜੀ ਨੇ ਕਿਹਾ ਕਿ ਉਸ ਵਿਸ਼ਵਾਸ ਦੇ ਉੱਤੇ ਗਰੰਟੀ ਵੀ ਦਿੱਤੀ ਹੈ, ਔਰ ਗਰੰਟੀ ਦੀ ਗਰੰਟੀ ਵੀ ਮੋਦੀ ਹੈ।
ਬਿਲਕੁਲ ਗੱਲ ਸਹੀ ਹੈ, ਗਰੰਟੀ ਦੇ ਉੱਪਰ ਗਰੰਟੀ ਗੱਲ ਮੋਦੀ ਗੱਲ ਕਰਦੇ। ਤੇ ਪੰਜਾਬ congress ਦੇ ਪ੍ਰਧਾਨ Raja Warring ਤੇ ਲੁਧਿਆਣਾ ਤੋਂ ਹੀ ਉਮੀਦਵਾਰ congress, ਉਹ ਕਹਿੰਦੇ ਜੀ ਕੰਧ ਤੇ ਲਿਖਾ ਲਓ, ਰਵਨੀਤ ਸਿੰਘ ਬਿੱਟੂ BJP ਦੇ ਉਮੀਦਵਾਰ ਲੁਧਿਆਣਾ ਬਿਲਕੁਲ ਜਿੱਤੂਗੇ ਨਹੀਂ। ਕਿਸ ਤਰ੍ਹਾਂ ਦੇਖਦੇ ਹੋ?
ਪਹਿਲਾਂ ਉਹ ਕੰਧ ਤਾਂ ਦੱਸਣ ਜਿਹੜੇ ਤੇ ਲਿਖਣਾ, ਉਹਨਾਂ ਦੇ ਕੋਲ ਤਾਂ ਇੱਥੇ ਕੰਧ ਹੀ ਹੈ ਨਹੀਂ।
ਉਹਨਾਂ ਕੋਲ ਤਾਂ ਇੱਥੇ ਕੱਪੜਾ ਵੀ ਹੈ ਨਹੀਂ ਜਿਹਦੇ 'ਤੇ ਲਿਖਣਾ ਆ। ਤਾਂ ਪਹਿਲਾਂ ਉਹ ਆਪਣੀ ਚੀਜ਼ ਕੁਛ ਬਣਾ ਤਾਂ ਲੈਣ ਕਿ ਜਿਹਦੇ 'ਤੇ ਲਿਖਣਾ ਆ। ਸੋ ਇਸ ਤਰ੍ਹਾਂ ਗੱਲਾਂ ਕਰਨੀਆਂ ਤਾਂ ਮੈਂ ਬਹੁਤ ਵੱਡੀਆਂ ਗੱਲਾਂ, ਉਹ ਗੱਲਾਂ ਦਾ ਕੜਾਹ ਤਾਂ ਜਿਹੜਾ ਉਹ ਬਣਾ ਸਕਦੀ ਹੈ congress, ਪਰ ਹਕੀਕਤ ਜਿਹੜੀ ਆ ਉਹਨੂੰ ਸਮਝਣਾ ਪੈਣਾ। ਉਹਨੂੰ ਅੱਖਾਂ ਜਿਹੜੇ ਬਿੱਲੀ ਅੱਗੇ ਕਬੂਤਰ ਆ ਗਿਆ ਤਾਂ ਅੱਖਾਂ ਮੀਟ ਕੇ ਕਬੂਤਰ ਸਾਰ ਲਏਗਾ, ਐਸਾ ਨਹੀਂ ਹੋਣਾ। ਔਰ ਇਹ ਮੇਰਾ ਖਿਆਲ ਜਿੱਥੇ ਤੱਕ ਪੂਰੇ ਦੇਸ਼ ਨੂੰ ਚਾਨਣਾ ਆ, ਉਹ Raja Warring ਜੀ ਨੂੰ ਵੀ ਉਹਦਾ ਚਾਨਣਾ ਜਿਹੜਾ ਹੋ ਜਾਏਗਾ। ਜੇ ਨਹੀਂ ਹੈ ਤਾਂ ਭੁਲੇਖਾ ਹੈ, ਤਾਂ 1 ਤਰੀਕ ਨੂੰ 4 ਤਰੀਕ ਨੂੰ ਰਿਜ਼ਲਟ ਆਏਗਾ ਤਾਂ ਉਹ 'ਚ ਦੇਖ ਲੈਣਗੇ।
ਸੁਖਬੀਰ ਸਿੰਘ ਬਾਦਲ ਨੇ ਇੱਕ ਬਿਆਨ ਦਿੱਤਾ ਵੀ BJP ਨੇ ਸਾਡਾ ਅਲਾਇੰਸ ਇਸ ਕਰਕੇ ਤੋੜਤਾ ਸੀ ਕਿਉਂਕਿ ਹੁਣ ਇਹ ਆਪਣਾ ਗੁਰਦੁਆਰੇ 'ਤੇ ਕਬਜ਼ਾ ਕਰਨਾ ਚਾਹੁੰਦੇ BJP ਵਾਲੇ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇੱਕ ਮੈਂ ਕਹਿੰਦਾ ਕਿ ਵੀ ਜਿਹੜਾ ਹੋਰ ਕੁਛ ਨਹੀਂ ਮਿਲਿਆ, ਕਿਉਂਕਿ ਸਮਝੌਤਾ ਇਸ ਕਰਕੇ ਟੁੱਟ ਗਿਆ ਕਿ ਇਹ ਇੱਕ ਸਵਾਏ ਆਪਣੇ ਗਲੋਂ ਕੋਈ ਚੀਜ਼ ਗਲਾਵਾਂ ਲਾਹਣ ਵਾਲੀ ਗੱਲ ਹੈ। ਹਕੀਕਤ ਦੇ ਵਿੱਚ ਉਹ ਕਿਤੇ ਨਾ ਕਿਤੇ ਆਪਣੀ ਕਮਜ਼ੋਰੀ ਜਿਹੜੀ ਆ ਉਹ ਸਾਡੇ ਤੇ ਸਿਰ 'ਤੇ ਪਾਉਣੀ ਚਾਹ ਰਹੇ ਨੇ। ਤੁਸੀਂ ਦੇਖਿਆ ਹੋਣਾ ਕਿ ਪਿੱਛੇ ਜਿਹੇ ਜਦੋਂ delhi ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 6-7 ਮੈਂਬਰ ਸਾਡੇ ਭਾਜਪਾ ਸ਼ਾਮਲ ਹੋਏ ਸੀ, ਅਤੇ ਇਹ ਉਸ ਵੇਲੇ ਕਹਿੰਦੇ ਸੀ ਸਾਡੇ 'ਤੇ ਅਸੀਂ ਕਬਜ਼ਾ ਕਰਨਾ ਚਾਹੁੰਦੇ ਹਾਂ। ਪਰ ਉਹੀ ਜਦੋਂ ਇੱਥੇ punjab ਦੇ ਵਿੱਚ ਜਿਹੜੇ SGPC ਦੇ ਮੈਂਬਰ congress 'ਚ ਸ਼ਾਮਲ ਹੋਏ ਤੇ ਸਾਰੇ ਚੁੱਪ ਹੋ ਗਏ। ਉਸ ਵੇਲੇ ਕਿਉਂ ਇਹਨਾਂ ਨੂੰ ਜਵਾਬ ਨਹੀਂ ਦੇ ਹੋ ਰਿਹਾ? ਸੋ ਇਹ ਧਾਮੀ ਸਾਹਿਬ ਜਿਹੜੇ ਆ ਉਹ ਅਕਾਲੀ ਦਲ ਦੀ ਵਕਾਲਤ ਕਰਦੇ ਹੈਗੇ, ਉਹ SGPC ਦੇ ਪ੍ਰਧਾਨ। ਇਸੇ ਤਰ੍ਹਾਂ ਹੀ ਜਿਹੜੀ ਆ ਉਹਨਾਂ ਦੀ ਦੇਖ ਰੇਖ ਉਸੇ ਤਰ੍ਹਾਂ ਹੀ ਜਿਹੜਾ ਆ ਉਹ ਕਿ ਜਿਸ ਤਰ੍ਹਾਂ ਕਿ ਉਹਨਾਂ ਧਾਮੀ ਸਾਹਿਬ ਦੇ ਮੂੰਹ 'ਚ ਸ਼ਬਦ ਪਾਇਆ ਜਾਂਦਾ, ਉਹ ਵੀ ਅਕਾਲੀ ਦਲ ਵੱਲੋਂ ਹੀ ਪਾਇਆ ਜਾਂਦਾ। ਇਹ ਤਾਂ ਇੱਕ ਸ਼ਬਦ ਜਿਹੜੇ ਉਹਨਾਂ ਦੇ ਕੋਲੋਂ ਕਹਾਏ ਜਾਂਦੇ ਨੇ, ਕਹੇ ਜਾਂਦੇ ਨੇ। ਇਹ ਕਿਤੇ ਇਹ ਆਪਣੀਆਂ ਕਮਜ਼ੋਰੀਆਂ, ਜੇ ਤੁਹਾਡੇ 'ਚ ਜਿਹੜਾ ਦਮ ਹੈ, ਸਿੱਖ ਕੌਮ ਦੇ ਨੂੰ, ਸਿੱਖ ਕੌਮ ਨੂੰ ਕੌਣ ਥੱਲੇ ਲਾ ਸਕਦਾ? ਸਿੱਖ ਕੌਮ ਬਹਾਦਰਾਂ ਦੀ ਕੌਮ ਹੈ, ਸਿੱਖ ਕੌਮ ਦਾ ਸਤਿਕਾਰ ਕਰਦੇ ਮੋਦੀ ਜੀ ਸਭ ਤੋਂ ਜ਼ਿਆਦਾ ਸਤਿਕਾਰ ਸਿੱਖ ਕੌਮ ਦਾ ਕਰਦੇ, ਉਹਨੂੰ ਕੋਈ ਥੱਲੇ ਲਾ ਸਕਦਾ? ਇਹ ਆਪ ਲੋਕਾਂ ਨੂੰ ਦੱਸਣ ਡੇ ਕਿ ਅਸੀਂ ਥੱਲੇ ਲੱਗ ਰਹੇ ਹਾਂ, ਇਹ ਆਪ ਦੱਸਣ ਡੇ ਕਿ ਸਿੱਖ ਕੌਮ ਕਮਜ਼ੋਰ ਹੋ ਗਈ ਹੈ, ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ, ਜਦ ਕਿ ਅਸੀਂ ਤਾਂ ਮੰਨਦੇ ਕਿ ਸਿੱਖ ਕੌਮ ਜਿਹੜੀ ਆ ਬਹਾਦਰਾਂ ਦੀ ਕੌਮ ਆ, ਦੇਸ਼ ਦੀ ਰੱਖਿਆ ਕਰਨ ਵਾਲੀ ਕੌਮ ਆ, ਸਮਾਜ ਦੀ ਰੱਖਿਆ ਕਰਨੀ, ਹਿੰਦੂ ਸਮਾਜ ਦੀ ਰੱਖਿਆ ਕਰਨ ਵਾਲੀ ਕੌਮ ਜਿਹੜੀ ਆ ਉਹ ਹਿੰਦੂ ਹੈ, ਔਰ ਹਿੰਦੂ ਬਹਾਦਰਾਂ ਦੀ ਕੌਮ ਦੇ ਜਿਹੜੀ ਸਿਰਮੌਰ ਗਣਦੇ ਆ, ਔਰ ਇਹ ਉਹਨਾਂ ਨੂੰ ਕਮਜ਼ੋਰ ਸਾਬਤ ਕਰਕੇ ਦੱਸਣਾ ਚਾਹੁੰਦੇ ਨੇ। ਇਹ ਇਹਨਾਂ ਦੀ ਮਾਨਸਿਕ ਕਮਜ਼ੋਰੀ ਹੈ ਹਕੀਕਤ ਦੇ ਵਿੱਚ। ਔਰ ਉਹਦੇ ਨਾਲ ਨਾਲ ਇਹ ਆਪਣੇ ਆਪ ਨੂੰ ਸਿੱਖਾਂ ਦੀ ਜਿਹੜੀ ਸਿਰਮੌਰ ਪਾਰਟੀ ਜਮਾਤ ਕਹਿੰਦੇ ਆ, ਪਰ ਹਕੀਕਤ ਦੇ ਵਿੱਚ ਉਹ ਸਿਰਮੌਰ ਜਮਾਤ ਨਹੀਂ, ਉਹ ਉਹਨਾਂ ਨੂੰ ਕਮਜ਼ੋਰ ਸਾਬਤ ਕਰਨ 'ਤੇ ਲੱਗੀ ਹੈ। ਔਰ ਜਦ ਕਿ ਅਸੀਂ ਤਾਂ ਕਹਿੰਦੇ ਹਾਂ ਬਹਾਦਰਾਂ ਦੀ ਕੌਮ ਹੈ। ਸੋ ਉਲਟਾ ਕਰਨ ਜਿਹੜਾ ਦੇਖਣ ਦਾ ਜਿਹੜਾ ਨਜ਼ਰੀਆ ਜਿਹੜਾ ਆ ਉਹ ਅਲੱਗ ਹੈ। SGPC ਜਿਹੜੀ ਆ ਹੁਣ ਜਾਂ ਅਕਾਲੀ ਦਲ, ਉਹ ਸਿੱਖਾਂ ਦੀ ਨੁਮਾਇੰਦਗੀ ਕਰ ਰਹੀ ਹੈ, ਸਾਨੂੰ ਤਾਂ ਉਹਦੇ 'ਤੇ ਵੀ ਅੰਕੁਸ਼ ਲੱਗ ਰਿਹਾ, ਕਿਉਂਕਿ ਉਹਦੇ 'ਤੇ ਵੀ ਲੋਕ ਨਹੀਂ ਚਾਹ ਰਹੇ। ਜੇ ਚਾਹੁੰਦੇ ਹੁੰਦੇ ਤਾਂ ਫਿਰ ਇਹ ਇਸ ਤਰ੍ਹਾਂ ਦੀ ਬਿਆਨ ਦੇਣ ਦੀ ਉਹਨਾਂ ਨੂੰ ਲੋੜ ਨਹੀਂ ਸੀ ਪੈਣੀ।
ਅਤੇ ਸਿੱਖ ਕੌਮ ਦੀ ਗੱਲ ਕੀਤੀ ਹੈ ਤੇ ਇਸ ਨਾਲ ਹੀ ਅੱਜ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਖਾਲਸਾ ਨੇ ਇੱਕ ਬਿਆਨ ਦਿੱਤਾ ਵੀ ਸਿੱਖਾਂ ਦੀ ਘੱਟ ਗਿਣਤੀ ਕਰਕੇ punjab ਦੇ ਵਿੱਚ ਹਰ ਸਿੱਖ ਪੰਜ ਬੱਚੇ ਪੈਦਾ ਕਰ, ਅਗਰ ਪੰਜ ਬੱਚੇ ਉਹ ਨਹੀਂ ਸਮਝਦੇ, ਅਸੀਂ ਉਹਨੂੰ ਪੜ੍ਹਾਵਾਂਗੇ, ਲਿਖਾਵਾਂਗੇ ਤੇ ਉਹਨੂੰ ਵਿਦਵਾਨ ਵੀ ਬਣਾਵਾਂਗੇ।
ਦੇਖੋ, ਫਿਰ ਉਹਨਾਂ ਨੂੰ ਕਮਜ਼ੋਰ ਕਰਨ ਵਾਲੀ ਗੱਲ ਹੀ ਹੈ ਜੀ। ਮੈਂ ਐਗਜ਼ਾਮਪਲ ਦੇ ਤੌਰ 'ਤੇ ਦੇਸ਼ ਦੇ ਉੱਤੇ ਮੁਗਲਾਂ ਨੇ ਬਹੁਤ ਵੱਡਾ ਰਾਜ ਕੀਤਾ, ਮੁਸਲਮਾਨ ਜਮਾਤ ਨੇ, ਔਰ congress ਨੇ ਉਹਦੇ ਉੱਤੇ ਕਿਹਾ ਕਿ ਵੀ ਅੱਜ ਜੇ ਕੋਈ ਸਭ ਤੋਂ ਪਿਛੜਿਆ ਤਾਂ ਉਹਨਾਂ ਨੇ ਕਿਹਨੂੰ ਕਿਹਾ ਕਿ ਸਭ ਤੋਂ ਪਹਿਲਾਂ ਕਿਸੇ ਨੂੰ ਦੇਣ ਦਾ ਹੱਕ ਆ ਤਾਂ ਕਿਹਨੂੰ ਦੇਣ ਦਾ ਆ? ਮੁਸਲਮਾਨਾਂ ਨੂੰ। ਭਾਵ ਉਹਨਾਂ ਨੇ ਕਿਹਾ ਤਾਂ ਕਮਜ਼ੋਰ ਆ। ਅੱਜ ਉਹ ਕਹਿੰਦੇ ਕਿ ਕਮਜ਼ੋਰ ਆ, ਸਭ ਤੋਂ ਦੇਸ਼ ਮੁਸਲਮਾਨ ਜਿਹੜੇ ਆ ਕਮਜ਼ੋਰ ਆ। ਕਾਰਨ ਕਿਉਂਕਿ ਉਹ 10-10 ਨਿਆਣੇ ਪੈਦਾ ਕਰੀ ਜਾਂਦੇ, 5-5 6-6, ਸੰਭਾਲਣਾ ਨਹੀਂ ਸੰਭਾਲਣਾ, ਕਮਜ਼ੋਰ ਆਪਣੇ ਸਮਾਜ ਨੂੰ ਕਰਨਾ, ਤਾਕਤਵਰ ਕਰਨਾ, ਕਾਬਲ ਬਣਾਉਣਾ, ਇਹ ਤਾਂ ਉਹਨਾਂ ਦਾ ਕੰਮ ਹੈ। ਹੁਣ ਮੈਂ ਇਹਦੇ 'ਤੇ ਕੋਈ ਜ਼ਿਆਦਾ ਟਿੱਪਣੀ ਕਰਦਾ ਬਣਦਾ ਨਹੀਂ, ਕਿਉਂਕਿ ਮੇਰਾ ਧਾਰਮਿਕ ਮਾਮਲਿਆਂ ਦੇ ਵਿੱਚ ਤਾਂ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦਾ, ਪਰ ਜਿਨ੍ਹਾਂ ਨੇ ਜ਼ਿਆਦਾ ਨਿਆਣੇ ਪੈਦਾ ਕਰਕੇ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ, ਉਹ ਸਮਾਜ 'ਚ ਪਿਛੜ ਰਹੇ ਨੇ। ਔਰ ਸਮਾਜ ਨੂੰ ਮੈਂ ਫੇਰ ਕਹਾਂਗਾ ਕਿ ਸਿੱਖ ਕੌਮ ਬਹਾਦਰਾਂ ਦੀ ਕੌਮ ਹੈ, ਸਿਰਮੌਰ ਕੌਮ ਹੈ, ਅੱਗੇ ਝੰਡਾ ਚੱਕ ਕੇ ਤੁਰਨ ਵਾਲੀ ਕੌਮ ਹੈ। ਉਹਨੂੰ ਪਿੱਛੇ ਨਾ ਖਿੱਚੋ, ਉਹਨੂੰ ਅੱਗੇ ਵਧਾਓ। ਬਾਕੀ ਮੈਂ ਜਥੇਦਾਰ ਸਾਹਿਬ ਦੇ ਉਸ ਬਿਆਨ ਦੇ ਉੱਤੇ ਕੋਈ ਟਿੱਪਣੀ ਨਹੀਂ ਕਰਦਾ।
ਤੁਸੀਂ ਚੁਣਾਵ ਪ੍ਰਭਾਰੀ ਹੋ ਜ਼ਿਲ੍ਹਾ ਲੁਧਿਆਣਾ ਦੇ, ਕਿਸ ਤਰ੍ਹਾਂ ਦੇਖਦੇ ਹੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਗੱਲ ਕਰਦੇ ਹਾਂ ਬਿੱਟੂ ਜੀ ਦੀ, ਬੇਸ਼ੱਕ ਸ਼ਹਿਰ ਦੇ ਵਿੱਚ ਬਹੁਤ ਵੱਡੀ ਉਹਨਾਂ ਨੂੰ ਪ੍ਰਚਾਰ ਦੇ ਦੌਰਾਨ ਵੀ ਕਾਫੀ ਰਸ਼ ਮਿਲ ਰਿਹਾ, ਕਾਫੀ ਉਹਨਾਂ ਨੂੰ ਲੋਕ ਕਾਫੀ ਇਕੱਠੇ ਹੋ ਰਹੇ ਆ, ਹੁੰਗਾਰਾ ਵੀ ਮਿਲ ਰਿਹਾ, ਲੇਕਿਨ ਪਿੰਡਾਂ ਵਿੱਚ ਹਜੇ ਵੀ ਕਿਸਾਨ ਵਿਰੋਧ ਕਰਨਾ ਪੈ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਐਸਾ ਤੁਸੀਂ ਕਹਿ ਰਹੇ ਹੋ, ਅਸੀਂ ਤਾਂ ਪਿੰਡਾਂ 'ਚ ਵੀ ਜਾਂਦੇ ਹਾਂ। ਪਿੰਡਾਂ 'ਚ ਨੋ ਡਾਊਟ ਕਿ ਵੀ ਐਸੇ ਅਨਸਰ ਵੀ ਹੈ, ਪਰ ਉਹਨਾਂ ਦੇ ਵਿੱਚ ਉਹ ਕਿਸਾਨਾਂ ਦੇ ਹਿੱਤਾਂ ਲਈ ਨਹੀਂ ਆ ਰਹੇ, ਉਹ ਰਾਜਨੀਤਿਕ ਹਿੱਤ ਲੈ ਕੇ ਆ ਰਹੇ ਨੇ। ਜਿਹੜੇ ਕਿਸਾਨ ਹਿੱਤ, ਕੱਲ੍ਹ ਅਸੀਂ ਗਏ ਸੀ, ਮੰਨ ਲਓ ਸਾਡੇ ਬੰਦੇ ਗਏ ਸੀ ਜਗਰਾਉਂ, ਮੀਟਿੰਗ ਕਰਕੇ ਆਏ ਔਰ ਉਹਨਾਂ ਨੇ ਕਿਸਾਨ ਵੀ ਉੱਥੇ ਮਿਲੇ, ਉਹਨਾਂ ਨੇ ਆਪਣੀ ਗੱਲ ਰੱਖੀ, ਉਹਨਾਂ ਨੇ ਮੰਗ ਪੱਤਰ ਵੀ ਦਿੱਤਾ ਔਰ ਉਹਨਾਂ ਨੇ ਇਹੀ ਕਿਹਾ ਕਿ ਜਦੋਂ ਕੱਲ੍ਹ ਨੂੰ ਆਏ ਤਾਂ ਤੁਸੀਂ ਇਹਨਾਂ 'ਤੇ ਗੱਲ ਠੀਕ ਹੈ, ਕਿਸਾਨਾਂ ਦੇ ਹਿੱਤ ਲਈ ਆ, ਮੋਦੀ ਜੀ ਉਹਨਾਂ ਦੇ ਹਿੱਤ ਦੀ ਗੱਲ ਕਰਦੇ, ਅਗਰ ਕੋਈ ਕਮੀ ਪੇਸ਼ੀ ਸਾਨੂੰ ਦੱਸੋ, ਅਸੀਂ ਕਰਾਂਗੇ। ਪਰ ਜਿਹੜਾ ਰਾਸਤਾ ਰੋਕਣਾ ਆ, ਇਹ ਕਰਨਾ, ਉਹਦੇ ਵਿੱਚ ਕਿਤੇ ਨਾ ਕਿਤੇ ਰਾਜਨੀਤਿਕ ਹਿੱਤ ਛੁਪੇ ਆ। ਉਹ ਕਿਸਾਨਾਂ ਦੇ ਹਿੱਤ ਲਈ ਨਹੀਂ ਆ ਰਹੇ। ਕਿਸਾਨਾਂ ਦੇ ਹਿੱਤ ਕਰਨ ਲਈ ਤੋਂ ਲੋਕ ਵਿੱਚੋਂ ਉਹਨਾਂ ਦੇ ਭਲੇ ਦੇ ਲਈ ਸਾਡੇ ਨਾਲ ਗੱਲ ਕਰਨੀ ਚਾਹੁੰਦੇ ਨੇ, ਉਹ ਗੱਲ ਕਰ ਰਹੇ ਨੇ।
ਇਸ ਵਾਰ 400 ਪਾਰ ਦਾ ਨਾਰਾ BJP ਦਿੱਤਾ। ਅਗਰ punjab ਦੀ ਗੱਲ, 13 ਸੀਟਾਂ ਦੀ ਗੱਲ ਕਰੀਏ, ਕਿਸ ਤਰ੍ਹਾਂ ਦੇਖਦੇ ਹੋ 13 ਸੀਟਾਂ ਹੁਣ punjab ਦੀਆਂ ਅਲੱਗ-ਅਲੱਗ ਜਿਹੜੇ ਹਮੇਸ਼ਾ ਦੂਜੇ ਉਮੀਦਵਾਰ ਆਪਣੇ ਭਾਜਪਾ 'ਚ ਸ਼ਾਮਲ ਹੋ ਕੇ ਆਏ, ਕਿਸ ਤਰ੍ਹਾਂ ਦੇਖਦੇ ਹੋ ਵੀ 13-0 ਹੋ ਸਕਦੀ punjab 'ਚ?
ਦੇਖੋ, ਮੈਂ ਇਹ ਤਾਂ ਭਵਿੱਖਬਾਣੀਆਂ ਕਰਨਾ ਤਾਂ ਜਿਹੜਾ ਬੜੇ ਹੋਰਾਂ ਦਾ ਕੰਮ ਆ, ਮੇਰਾ ਭਵਿੱਖਬਾਣੀਆਂ ਕੰਮ ਆ। ਮੈਂ ਤਾਂ ਇਹ ਕਹਿ ਸਕਦਾ ਕਿ ਤੁਸੀਂ ਕਿਹਾ ਕਿਸ ਤਰ੍ਹਾਂ ਹੈ ਕਿ ਤੁਸੀਂ ਦਿਨ ਪ੍ਰਤੀ ਦਿਨ ਦੇਖ ਰਹੇ ਹੋ ਭਾਰਤੀ ਜਨਤਾ ਪਾਰਟੀ ਦਾ ਅਕਸ਼ ਉੱਭਰ ਰਿਹਾ, ਪਹਿਲਾਂ ਨਾਲੋਂ ਵੱਧ ਰਿਹਾ। ਪਹਿਲਾਂ ਜਿਹੜੀ ਅਸੀਂ punjab ਦੇ ਵਿੱਚ 20% ਸੀਟਾਂ ਲੜਦੇ ਸੀ ਅਤੇ 4% 5% ਵੋਟਾਂ ਦੇ ਉੱਤੇ ਅਸੀਂ ਕੰਮ ਕਰਦੇ, ਅੱਜ ਅਸੀਂ 20%, 30-35% 'ਤੇ ਪਹੁੰਚ ਗਏ। ਹੁਣ ਅੱਗੇ ਹੋਰ ਇਸ ਚੁਣਾਵ 'ਚ ਅਸੀਂ ਹੋਰ ਅੱਗੇ ਵਧਾਂਗੇ। ਜਿਹੜਾ ਰਿਜ਼ਲਟ ਜਿਹੜੇ ਆ ਸੁਖਾਵੇਂ ਆਉਣ ਦੀ ਸਾਨੂੰ ਬਹੁਤ ਵੱਡੀ ਆਸ ਹੈ ਔਰ ਇਸ ਕਰਕੇ punjab ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੇ ਕਾਰਜਕਰਤਾ, ਉਹਨਾਂ ਦੇ ਬੁਲੰਦ ਹੌਸਲਿਆਂ ਦੇ ਨਾਲ ਅੱਗੇ ਚੁਣਾਵ ਲੜ ਰਹੇ ਨੇ।
ਸੋ ਇਹ ਸਨ ਸਾਬਕਾ ਕੇਂਦਰੀ ਮੰਤਰੀ Vijay Sampla ਜੀ। ਦੱਸਦੀ ਕਿ ਅੱਜ ਵਿਸ਼ੇਸ਼ ਤੌਰ ਤੇ ਲੁਧਿਆਣਾ ਪਹੁੰਚੇ ਔਰ ਦੱਸਦੀ ਕਿ 1 ਜੂਨ ਨੂੰ ਜਿਹੜੀਆਂ ਮਤਦਾਨ ਹੋਣਗੇ ਔਰ ਇਸ ਦੇ ਨਾਲ ਹੀ ਲੁਧਿਆਣਾ ਤੋਂ ਹੀ ਜਿਹੜੀ BJP ਦੇ ਮੈਂਬਰ ਪਾਰਲੀਮੈਂਟ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੂੰ ਲੈ ਕੇ ਜਿਹੜਾ Raja Warring ਨੇ ਇੱਕ ਕਟਾਕਸ਼ ਕਿਹਾ ਸੀ ਵੀ ਕੰਧ ਤੇ ਲਿਖ ਦੋ ਰਵਨੀਤ ਸਿੰਘ ਬਿੱਟੂ ਜਿੱਤ ਸਕਦੇ, ਤਾਂ ਇਸ ਦਾ ਬਿਲਕੁਲ ਠੋਕਵਾਂ ਜਵਾਬ ਸਾਬਕਾ ਕੇਂਦਰੀ ਮੰਤਰੀ Vijay Sampla ਨੇ ਦਿੱਤਾ। ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਦੁਆਰਾ ਜਿਹੜਾ ਇੱਕ ਟਿੱਪਣੀ ਦਿੱਤੀ ਗਈ ਸੀ ਵੀ BJP ਨੇ ਅਲਾਇੰਸ ਤਾਂ ਤੋੜਿਆ ਕਿ ਇਹ ਆਪਣੇ ਸਾਡੇ ਗੁਰਦੁਆਰੇ 'ਤੇ ਕਬਜ਼ਾ ਕਰਨਾ ਚਾਹੁੰਦੇ, ਸੋ ਬਿਲਕੁਲ ਠੋਕਵੇਂ ਜਵਾਬ ਦੇ ਕੇ ਅੱਜ ਉਸ ਟਿੱਪਣੀਆਂ ਉੱਤੇ ਅੰਕੁਸ਼ ਲਗਾਉਣ ਦੀ ਕੋਸ਼ਿਸ਼ ਕੀਤੀ ਹੈ Vijay Sampla ਜੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ BJP ਦਾ ਕੁਨਬਾ ਹੁਣ ਲਗਾਤਾਰ ਵੱਧ ਰਿਹਾ ਤੇ ਇਹੀ ਹੈ ਵੀ ਮੋਦੀ ਦੇ 9 ਸਾਲਾਂ ਦੀ ਕਾਰਗੁਜ਼ਾਰੀ ਨਾਲ ਲੋਕ BJP ਵੱਲ ਕਾਫੀ ਸ਼ਾਮਿਲ ਹੋ ਰਹੇ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera TV, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।